ਤੀਆਂ ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ ਦੀਆਂ। ਇਹ ਤੀਆਂ ਸੁਰਗਵਤੀ ਸੰਦੀਪ ਸਿੰਘ ਦੀ ਯਾਦ ਦੇ ਵਿੱਚ ਕਰਵਾਈਆਂ ਗਈਆਂ। ਸੋ ਜਿਨ੍ਹਾਂ ਦੇ ਸਹਿਯੋਗ ਨਾਲ ਕਰਵਾਈਆਂ ਗਈਆਂ, ਮੈਡਮ ਸੁਖਦੀਪ ਕੌਰ, ਗੁਰਜੀਤ ਸਿੰਘ, ਜਗਸੀਰ ਸਿੰਘ ਗੱਗੀ, ਕੁਲਦੀਪ ਸਿੰਘ ਸੱਤੀ, ਦਵਿੰਦਰ ਚਹਿਲ, ਗੁਰਬਚਨ ਮੈਂਬਰ, ਹਰਨੇਕ ਸਰਪੰਚ, ਹਰਭਜਨ ਸਿੰਘ, ਗਿਆਨ ਸਿੰਘ। ਸੋ ਇਹਨਾਂ ਦੇ ਸਹਿਯੋਗ ਨਾਲ ਜਿਹੜੀਆਂ ਪਿੰਡ ਦੇ ਵਿੱਚ ਤੀਆਂ ਕਰਵਾਈਆਂ ਗਈਆਂ। ਮੁੱਖ ਮਹਿਮਾਨ ਇੱਥੋਂ ਜਿਹੜੇ ਰਹੇ, ਉਹ ਰਹੇ ਗੁਰਮੀਤ ਸਿੰਘ ਮੀਤ ਹੇਅਰ, ਐਮ ਪੀ ਸੰਗਰੂਰ ਤੋਂ, ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਵੀਰ ਕੌਰ ਹੇਅਰ ਅਤੇ ਮਾਤਾ ਸਰਬਜੀਤ ਕੌਰ ਹੇਅਰ ਮੁੱਖ ਤੌਰ 'ਤੇ ਮਹਿਮਾਨ ਰਹੇ। ਸੋ ਉਹਨਾਂ ਨੇ ਰੀਬਨ ਕੱਟ ਕੇ ਜਿਹੜੀ ਐਂਟਰੀ ਕੀਤੀ, ਉਸ ਤੋਂ ਬਾਅਦ ਪਿੰਡ ਦੀਆਂ ਮਾਵਾਂ ਭੈਣਾਂ ਨਾਲ ਗਿੱਧਾ ਪਾਇਆ ਅਤੇ ਇਕੱਠੇ ਹੋਈਆਂ ਮਾਵਾਂ ਭੈਣਾਂ ਦਾ ਮਾਣ ਵਧਾਇਆ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਸਾਡੇ ਸਾਡੀ ਸੋਨੇ ਵਿਚਾਲੇ ਤੀਆਂ ਜ਼ੋਰ ਲੱਗੀਆਂ। ਸੋਹਣੀ ਕੁੜੀਏ ਨੱਚਣ ਵਾਲੀਏ, ਨੀ ਕੁੜੀਏ ਨੱਚਣ ਵਾਲੀਏ, ਨੱਚ ਨੱਚ ਹੋ ਜਾ ਤੂੰ ਵੀ ਨੀ ਇਸ ਜਵਾਨੀ ਦੀ। ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ।
ਹੁਣ ਬੱਕਰੀਆਂ ਦੀ ਕਾਦਰਾ।
ਅੱਗ ਨੂੰ ਆਵੇਂ ਅਸੀਂ ਵੀ ਕਾਲੇ ਜਾ ਹਾਰਾਂ, ਤੇਰੀ ਚੱਪਣੀ ਵਗਾ, ਤੇਰੀ ਚੱਪਣੀ।
ਤਾਤੀਆਂ ਨੂੰ ਚਲਾਉਂਦੇ ਨੀ ਥੱਕਦੇ, ਫੇਕੇ ਤਾਤੀਆਂ ਨੂੰ ਚਲਾਉਂਦੇ ਨੀ ਥੱਕਦੇ, ਸਹੁਰੇ ਕਾਤੋਂ ਖਾਦੀ ਗੋਚਾ ਮਾਰੇ
ਤੀਆਂ ਵੇਲੇ ਵਾਣ ਵਾਲਿਆ ਥੋੜੀ ਜੀ ਵੇ ਵੇ ਪੁੱਤਾਂ ਦੀ ਜੋੜੀ। ਤੀਆਂ ਵੇਲੇ ਵਾਣ ਵਾਲਿਆ ਥੋੜੀ ਜੀ ਵੇ ਵੇ ਪੁੱਤਾਂ ਦੀ ਜੋੜੀ। ਤੀਆਂ ਵੇਲੇ ਵਾਣ ਵਾਲਿਆ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਦੀ ਕੁੜੀ ਆਪਾਂ ਦੋਨੇ ਨੱਚੀਏ, ਤਾਏ ਚਾਚੇ ਦੀ ਕੁੜੀ ਆਪਾਂ ਦੋਨੋਂ ਨੱਚੀਏ, ਤਾਏ ਚਾਚੇ ਦੀ ਕੁੜੀ ਆਪਾਂ ਦੋਨੇ ਨੱਚੀਏ। ਵੇਖੀ ਖਾਟੀ ਵੱਡੀਏ ਜਾਈਏ ਘਰ ਮੇਰੇ ਵੀਰ ਦਾ ਲੱਗੇ, ਵੇਖੀ ਖਾਟੀ ਵੱਡੀਏ ਜਾਈਏ ਘਰ ਮੇਰੇ ਵੀਰ ਦਾ ਲੱਗੇ। ਭੈਣਾਂ ਭੈਣਾਂ ਕਦੇ ਲੜੀਆਂ ਸਾਡੂ ਮਰ ਕੇ ਬਹਿ ਕੇ ਫੁੱਲ ਮੋਲਦੀਆਂ, ਜਵਾਕਾਂ ਦੇ ਬਹਿ ਕੇ ਫੁੱਲ ਮੋਲਦੀਆਂ, ਜਵਾਕਾਂ ਦੇ ਬਹਿ ਕੇ। ਨੀ ਪਤਾ ਲੱਗ ਜੇ ਗਿੱਧੇ ਵਿੱਚ, ਪਤਾ ਲੱਗ ਜੇ ਗਿੱਧੇ ਵਿੱਚ, ਪਤਾ ਲੱਗ ਜੇ।
ਨੀ ਤੂੰ ਤਾਂ ਭਾਵੇਂ ਅੰਬ ਦਾ ਬੂਟਾ ਲੈ ਕੇ ਨਾ ਵੜ ਜਾਵਾਂ, ਨੀ ਜੁਗ ਜੁਗ ਤੇਰੇ ਨਾਲ ਦੀ ਲੱਗ ਜਾਣਾ, ਤੂੰ ਫਰਕ ਨਾ ਪਾਵਾ ਤੇਰੀ ਨੇਕੀ ਦਾ।
ਤੇਰੀ ਨੇਕੀ ਦਾ।
ਆਉਂਦੀ ਕੁੜੀਏ।